ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਮੇਰੇ ਚੈਨਲ ਤੇ ਸਵਾਗਤ ਹੈ ਜੀ। ਅੱਜ ਆਪਾਂ ਲੈ ਕੇ ਆਏ ਹਾਂ ਹੋਰ ਇੱਕ ਨਵਾਂ ਜਿਹਾ ਡਿਜ਼ਾਈਨ, ਸੋਹਣਾ ਡਿਜ਼ਾਈਨ ਹੈ ਜੀ ਇਹ। ਚਿੱਟੀ ਕੋਟੀ ਜਾਕਟ ਦਾ ਡਿਜ਼ਾਈਨ ਹੈ ਜੀ ਇਹ, ਪੱਤੀਆਂ ਵਾਲਾ। ਦੇਖੋ, ਇਹ ਆਪਾਂ ਸਿੱਧੀ ਸਾਈਡ ਤੋਂ ਬਣਾ ਲਿਆ ਜੀ ਤੇ ਉਲਟੀ ਸਾਈਡ ਆਪਣੀ ਇਸ ਤਰ੍ਹਾਂ ਦੀ ਹੈ। ਇਸ ਤਰ੍ਹਾਂ ਦੀ ਬਣ ਕੇ ਤਿਆਰ ਹੋਈ ਹੈ ਜੀ। ਤੇ 9-9 ਦੇ ਹਿਸਾਬ ਨਾਲ ਆਪਾਂ ਕੁੰਡੇ ਪਾ ਲਏ ਜੀ ਤੇ ਦੋ ਕੁੰਡੇ ਆਪਾਂ ਵੱਧ ਲੈ ਲਏ ਡਿਜ਼ਾਈਨ ਨੂੰ ਸੈੱਟ ਕਰਨ ਖਾਤਰ। ਤੇ ਆਪਾਂ ਇੰਨਾ ਕੁ ਬਣਾ ਲਿਆ ਸੀਗਾ ਜੀ, ਜਿਵੇਂ ਆਪਾਂ ਬਾਰਡਰ ਬਣਾਉਣ ਤੋਂ ਪਹਿਲਾਂ ਪਰੋਂਦੇ ਹਾਂ। ਤੇ ਥੱਲੇ ਤੁਸੀਂ ਕਿਸੇ ਵੀ ਪ੍ਰਕਾਰ ਦਾ ਬਾਰਡਰ ਬਣਾ ਸਕਦੇ ਹੋ ਤੇ ਤਾਂ ਡਿਜ਼ਾਈਨ ਸ਼ੁਰੂ ਕਰ ਸਕਦੇ ਹੋ ਜੀ। ਮੇਰੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਸਪੋਰਟ ਕਰੋ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਲਓ ਜੀ, ਆਪਾਂ ਬਣਾਉਣੇ ਆ ਜੀ ਡਿਜ਼ਾਈਨ। ਇਹ ਆਪਾਂ 20 ਕੁੰਡੇ ਪਾ ਲਏ ਸੀਗੇ ਜੀ। ਪਹਿਲਾ ਕੁੰਡਾ ਆਪਾਂ ਸਿੱਧਾ ਬਣਾ ਲਿਆ ਜੀ। ਦੋ ਕੁੰਡੇ ਉਲਟੇ, ਇੱਕ, ਦੋ, ਤਿੰਨ, ਚਾਰ, ਪੰਜ। ਪੰਜ ਕੁੰਡੇ ਆਪਾਂ ਸਿੱਧੇ ਬਣਾ ਲਏ ਜੀ। ਹੁਣ ਧਾਗਾ ਆਪਣੇ ਕੰਨੀ ਕਰਾਂਗੇ, ਚਾਰ ਕੁੰਡੇ ਉਲਟੇ ਬਣਾਵਾਂਗੇ। ਇੱਕ, ਦੋ, ਤਿੰਨ, ਚਾਰ। ਚਾਰ ਕੁੰਡੇ ਆਪਾਂ ਉਲਟੇ ਬਣਾ ਲਏ, ਧਾਗਾ ਬੈਕ ਸਾਈਡ ਕਰਾਂਗੇ ਜੀ। ਪੰਜ ਕੁੰਡੇ ਸਿੱਧੇ ਬਣਾਵਾਂਗੇ। ਇੱਕ, ਦੋ, ਤਿੰਨ, ਚਾਰ, ਪੰਜ। ਧਾਗਾ ਆਪਣੇ ਕੰਨੀ ਕਰਾਂਗੇ ਜੀ, ਦੋ ਕੁੰਡੇ ਉਲਟੇ, ਇੱਕ, ਦੋ। ਤੇ ਆਹ ਤਾਂ ਕੁੰਡਾ ਆਪਾਂ ਲਾਹਾਂਗੇ ਜੀ, ਬੈਕ ਸਾਈਡ ਤੋਂ ਬਣਾਵਾਂਗੇ। ਲਓ ਜੀ, ਇਹ ਆਪਣੀ ਡਿਜ਼ਾਈਨ ਦੀ ਪਹਿਲੀ ਸਿਲਾਈ ਕੰਪਲੀਟ ਹੋਈ। ਹੁਣ ਆ ਗਏ ਆਪਾਂ ਦੂਜੀ ਸਿਲਾਈ ਤੇ ਉਲਟੇ ਪਾਸੇ। ਪਹਿਲਾ ਕੁੰਡਾ ਆਪਾਂ ਉਲਟਾ ਬਣਾ ਲਿਆ ਜੀ। ਜਿਹੜੇ ਆ ਦੋ ਕੁੰਡੇ ਆਪਾਂ ਉਧਰੋਂ ਉਲਟੇ ਬਣਾਏ ਆ ਤੇ ਇਧਰੋਂ ਆਪਾਂ ਸਿੱਧੇ ਬਣਾਵਾਂਗੇ। ਲਓ ਜੀ, ਇੱਕ, ਦੋ, ਤੇ ਆਹ ਪੰਜ ਕੁੰਡੇ ਆਪਾਂ ਉਧਰੋਂ ਸਿੱਧੇ ਬਣਾਏ ਸੀਗੇ ਜੀ, ਉਲਟੀ ਸਾਈਡ ਤੋਂ ਉਲਟੇ ਬਣਾਵਾਂਗੇ। ਇੱਕ, ਦੋ, ਤਿੰਨ, ਚਾਰ, ਪੰਜ। ਲਓ ਜੀ, ਇਹ ਪੰਜ ਕੁੰਡੇ ਆਪਾਂ ਬਣਾ ਲਏ ਉਲਟੇ, ਧਾਗਾ ਕਰਾਂਗੇ ਬੈਕ ਸਾਈਡ, ਚਾਰ ਕੁੰਡੇ ਸਿੱਧੇ। ਇੱਕ, ਦੋ, ਤਿੰਨ, ਚਾਰ। ਇਹ ਚਾਰ ਕੁੰਡੇ ਆਪਣੇ ਸਿੱਧੇ ਹੋ ਗਏ ਜੀ। ਧਾਗਾ ਆਪਣੇ ਕੰਨੀ ਕਰਾਂਗੇ, ਪੰਜ ਕੁੰਡੇ ਬਣਾਵਾਂਗੇ ਉਲਟੇ। ਇੱਕ, ਦੋ, ਤਿੰਨ, ਚਾਰ, ਪੰਜ। ਹੁਣ ਧਾਗਾ ਬੈਕ ਸਾਈਡ ਕਰਾਂਗੇ ਜੀ, ਦੋ ਕੁੰਡੇ ਸਿੱਧੇ ਬਣਾਵਾਂਗੇ। ਲਓ ਜੀ, ਲਾਸਟ ਵਾਲਾ ਕੁੰਡਾ ਆਪਾਂ ਲਾ ਲਾਂਗੇ ਜੀ।
ਪਹਿਲਾ ਕੁੰਡਾ ਆਪਾਂ ਸਿੱਧਾ ਬਣਾਵਾਂਗੇ ਜੀ, ਧਾਗਾ ਆਪਣੀ ਕੰਨੀ ਕਰਾਂਗੇ। ਆ ਪਹਿਲਾਂ ਆਪਾਂ ਦੋ ਕੁੰਡੇ ਉਲਟੇ ਬਣਾਏ ਸੀਗੇ ਜੀ, ਹੁਣ ਆਪਾਂ ਇੱਕ ਕੁੰਡਾ ਉਲਟਾ ਬਣਾਵਾਂਗੇ। ਲਓ ਜੀ, ਇਸ ਤਰ੍ਹਾਂ ਧਾਗਾ ਬੈਕ ਸਾਈਡ ਕਰਾਂਗੇ। ਇੱਕ ਕੁੰਡਾ ਆਹ ਆਪਾਂ ਸਿੱਧਾ ਤੇ ਇੱਕ ਉਲਟਾ, ਇਹ ਦੋ ਦਾ ਆਪਾਂ ਇੱਕ ਬਣਾਵਾਂਗੇ। ਲਓ ਜੀ, ਇੱਕ ਆਹ ਨਾਲ ਵਾਲਾ ਕੁੰਡਾ ਬੁਣਾਂਗੇ ਸਿੱਧਾ ਜੀ। ਤੇ ਹੁਣ ਸਲਾਈ ਤੇ ਬਲ ਮਾਰਾਂਗੇ ਜੀ ਇਸ ਤਰ੍ਹਾਂ। ਦੇਖੋ, ਇਸ ਤਰ੍ਹਾਂ ਜਿਹੜਾ ਕੁੰਡਾ ਆਪਣਾ ਇੱਥੇ ਘਟਿਆ ਜੀ, ਉਹ ਇੱਥੇ ਵੱਧ ਜੂ। ਇੱਕ ਕੁੰਡਾ ਸਿੱਧਾ, ਹੁਣ ਫੇਰ ਬਲ ਮਾਰਾਂਗੇ ਜੀ। ਇੱਕ ਕੁੰਡਾ ਸਿੱਧਾ, ਇੱਕ ਕੁੰਡਾ ਆਪਣਾ ਸਿੱਧਾ ਲਵਾਂਗੇ ਜੀ ਤੇ ਇੱਕ ਉਲਟਾ ਲਵਾਂਗੇ। ਇੱਥੇ ਦੋ ਦਾ ਇੱਕ ਕਰਾਂਗੇ ਜੀ। ਲਓ ਜੀ, ਇੱਕ ਕੁੰਡਾ ਆਪਣਾ ਇੱਥੇ ਘਟ ਗਿਆ ਜੀ, ਇੱਕ ਆਪਣਾ ਇੱਥੇ ਵੱਧ ਗਿਆ ਤੇ ਦੋ ਕੁੰਡੇ ਬਣਾਵਾਂਗੇ ਜੀ ਆਪਾਂ ਉਲਟੇ। ਲਓ ਜੀ, ਧਾਗਾ ਬੈਕ ਸਾਈਡ, ਇੱਥੇ ਫਿਰ ਦੋ ਦਾ ਇੱਕ ਕਰਾਂਗੇ ਜੀ। ਇੱਕ ਕੁੰਡਾ ਆਪਾਂ ਉਲਟਾ ਲਿਆ, ਇੱਕ ਸਿੱਧਾ ਲਿਆ, ਇਸ ਤਰ੍ਹਾਂ। ਇੱਕ ਕੁੰਡਾ ਹੋਰ ਸਿੱਧਾ ਬਣਾਵਾਂਗੇ ਜੀ। ਕੁੰਡੇ ਦਾ ਧਾਗੇ ਦਾ ਆਪਾਂ ਬਲ ਮਾਰ ਕੇ ਇੱਕ ਕੁੰਡਾ ਬਣਾ ਲਿਆ, ਇੱਕ ਕੁੰਡਾ ਆਪਾਂ ਸਿੱਧਾ ਬਣਾ ਲਿਆ ਜੀ। ਹੁਣ ਫੇਰ ਬਲ ਮਾਰਾਂਗੇ, ਇੱਕ ਕੁੰਡਾ ਆਪਾਂ ਸਿੱਧਾ ਬਣਾ ਲਿਆ ਜੀ। ਇੱਥੇ ਦੋ ਦਾ ਇੱਕ ਕਰਾਂਗੇ। ਇੱਕ ਸਿੱਧਾ ਕੁੰਡਾ ਲੈ ਲਿਆ ਜੀ, ਇੱਕ ਉਲਟਾ ਲੈ ਲਿਆ ਤੇ ਲਾਸਟ ਤੇ ਰਹਿ ਗਿਆ ਜੀ ਆਪਣਾ ਇੱਕ ਕੁੰਡਾ ਉਲਟਾ। ਇੱਕ ਕੁੰਡਾ ਆਪਾਂ ਲਾ ਲਿਆ ਜੀ। ਲਓ ਜੀ, ਇੱਕ ਕੁੰਡਾ ਆਪਾਂ ਸਿੱਧਾ ਬਣਾਵਾਂਗੇ ਜੀ ਤੇ ਸੱਤ ਕੁੰਡੇ ਆਪਾਂ ਉਲਟੇ ਬਣਾਵਾਂਗੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ। ਸੱਤ ਕੁੰਡੇ ਆਪਣੇ ਉਲਟੇ ਬਣ ਗਏ। ਧਾਗਾ ਬੈਕ ਸਾਈਡ ਜੀ, ਦੋ ਕੁੰਡੇ ਸਿੱਧੇ, ਧਾਗਾ ਆਪਣੀ ਕੰਨੀ ਕਰਾਂਗੇ ਜੀ। ਸੱਤ ਕੁੰਡੇ ਉਲਟੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ। ਸੱਤ ਕੁੰਡੇ ਉਲਟੇ ਬਣ ਗਏ ਜੀ। ਇੱਕ ਕੁੰਡਾ ਸਿੱਧਾ ਬਣਾਵਾਂਗੇ। ਲਓ ਜੀ, ਹੁਣ ਆ ਗਏ ਜੀ ਆਪਾਂ ਡਿਜ਼ਾਈਨ ਦੀ ਤੀਜੀ ਸਲਾਈ ਤੇ ਸਿੱਧੇ ਪਾਸੇ। ਲਓ ਜੀ, ਪਹਿਲਾ ਕੁੰਡਾ ਆਪਾਂ ਸਿੱਧਾ ਬਣਾ ਲਿਆ ਜੀ। ਹੁਣ ਆਪਾਂ ਕੋਈ ਉਲਟਾ ਕੁੰਡਾ ਨਹੀਂ ਬਣਾਉਣਾ। ਹੁਣ ਇੱਕ ਆਹ ਆਪਾਂ ਸਿੱਧਾ ਕੁੰਡਾ ਲੈਣਾ ਜੀ, ਆਹ ਵਾਲਾ, ਤੇ ਇੱਕ ਉਲਟਾ, ਇਹ ਦੋ ਦਾ ਇੱਕ ਬਣਾਵਾਂਗੇ। ਲਓ ਜੀ, ਤੇ ਦੋ ਕੁੰਡੇ ਹੁਣ ਆਪਾਂ ਸਿੱਧੇ ਬਣਾਵਾਂਗੇ।
ਇੱਕ, ਦੋ, ਵਲ ਮਾਰਾਂਗੇ ਜੀ। ਇੱਕ ਕੁੰਡਾ ਸਿੱਧਾ ਬਣਾ ਲਿਆ। ਹੁਣ ਫੇਰ ਵਲ ਮਾਰਾਂਗੇ ਜੀ, ਦੋ ਕੁੰਡੇ ਸਿੱਧੇ ਬਣਾਵਾਂਗੇ। ਇੱਕ, ਦੋ, ਤੇ ਆਹ ਦੋ ਦਾ ਆਪਾਂ ਫੇਰ ਇੱਕ ਕਰਾਂਗੇ ਜੀ। ਇੱਕ ਸਿੱਧਾ ਕੁੰਡਾ ਲਵਾਂਗੇ, ਇੱਕ ਉਲਟਾ। ਆਹ ਦੇਖੋ ਇਸ ਤਰ੍ਹਾਂ। ਲਓ ਜੀ, ਹੁਣ ਕੋਈ ਕੁੰਡਾ ਉਲਟਾ ਨਹੀਂ ਆਉਣਾ ਆਪਣਾ। ਆਹ ਦੋ ਦਾ ਆਪਾਂ ਫੇਰ ਇੱਕ ਕਰਾਂਗੇ ਜੀ। ਲਓ ਜੀ, ਇਸ ਤਰ੍ਹਾਂ। ਤੇ ਆਹ ਦੋ ਆਪਾਂ ਸਿੱਧੇ ਕੁੰਡੇ ਫੇਰ ਬੁਣਾਂਗੇ ਨਾਲ। ਲਓ ਜੀ, ਹੁਣ ਫੇਰ ਵਲ ਮਾਰਾਂਗੇ, ਇੱਕ ਕੁੰਡਾ ਸਿੱਧਾ, ਫੇਰ ਵਲ ਮਾਰਾਂਗੇ, ਦੋ ਕੁੰਡੇ ਸਿੱਧੇ, ਤੇ ਆਹ ਦੋ ਦਾ ਆਪਾਂ ਇੱਕ ਬਣਾਵਾਂਗੇ ਜੀ। ਇੱਕ ਕੁੰਡਾ ਆਪਣਾ ਉਲਟਾ ਤੇ ਇੱਕ ਸਿੱਧਾ, ਇਸ ਤਰ੍ਹਾਂ। ਆਹ ਕੁੰਡਾ ਆਪਾਂ ਲਾਹ ਲਾਂਗੇ ਜੀ। ਹੁਣ ਆ ਗਏ ਆਪਾਂ ਉਲਟੀ ਸਾਈਡ। ਇਹ ਸਿਲਾਈ ਆਪਾਂ ਸਾਰੀ ਉਲਟੀ ਉਲਟੀ ਬਣਾ ਕੇ ਕੰਪਲੀਟ ਕਰਾਂਗੇ ਜੀ। ਕਿਸੇ ਵੀ ਕਲਰ ਤੇ ਇਹ ਤੁਸੀਂ ਡਿਜ਼ਾਈਨ ਬਣਾ ਸਕਦੇ ਹੋ। ਪੱਤੀਆਂ ਵਾਲਾ ਡਿਜ਼ਾਈਨ ਬਣਦਾ, ਬਹੁਤ ਸੋਹਣਾ ਡਿਜ਼ਾਈਨ ਇਹ ਬਣ ਕੇ ਤਿਆਰ ਹੋਇਆ ਜੀ। ਸਿੰਪਲ ਜਿਹਾ, ਬਹੁਤ ਹੀ ਸੌਖਾ ਡਿਜ਼ਾਈਨ ਹੈ। ਜੇ ਮੇਰੇ ਦੱਸਣ ਦਾ ਤਰੀਕਾ ਥੋੜ੍ਹਾ ਜਿਹਾ ਵਧੀਆ ਲੱਗਦਾ ਤਾਂ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ, ਵੀਡੀਓ ਨੂੰ ਲਾਇਕ ਕਰਿਆ ਕਰੋ। ਲਓ ਜੀ, ਆਪਾਂ ਬਣਾ ਲਿਆ ਜੀ। ਇੱਥੇ ਤਾਂ ਆਪਾਂ ਪਾਇਆ ਸੀਗਾ ਦੋ ਸਲਾਈਆਂ ਦਾ ਗੈਪ ਜੀ। ਆਹ ਦੇਖੋ, ਇਹ ਆਪਣੇ ਤਿੰਨ ਡਿਜ਼ਾਈਨ ਬਣੇ ਹੋਏ ਆ। ਇੱਥੇ ਆਪਾਂ ਦੋ ਸਲਾਈਆਂ ਦੀ ਗੈਪ ਪਾਇਆ ਸੀ, ਇੱਕ ਸਿੱਧੀ, ਇੱਕ ਉਲਟੀ। ਇੱਥੇ ਆਪਾਂ ਚਾਰ ਸਲਾਈਆਂ ਦਾ ਡਿਜ਼ਾਈਨ ਪਾ ਲਿਆ, ਦੋ ਸਿੱਧੀਆਂ, ਦੋ ਉਲਟੀਆਂ। ਤੇ ਤੁਸੀਂ ਜਿਵੇਂ ਤੁਹਾਡੀ ਮਰਜ਼ੀ, ਜਿਵੇਂ ਵੀ ਕਰ ਸਕਦੇ ਹੋ, ਜਿਵੇਂ ਵੀ ਡਿਜ਼ਾਈਨ ਤੁਹਾਨੂੰ ਸੋਹਣਾ ਲੱਗਦਾ ਪਾ ਸਕਦੇ ਹੋ। ਤੇ ਘੰਟੀ ਵਾਲਾ ਬਟਨ ਦਬਾ ਦਿਆ ਕਰੋ ਜੀ। ਆਪਾਂ ਸੋਹਣੇ ਸੋਹਣੇ ਜਿਹੇ ਲੈ ਕੇ ਅੱਗੇ ਡਿਜ਼ਾਈਨ, ਤਾਂ ਕਿ ਤੁਹਾਨੂੰ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ ਤੇ ਤੁਸੀਂ ਦੇਖੋ ਡਿਜ਼ਾਈਨ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।